ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਸੀਨੀਅਰ ਅਕਾਲੀ ਆਗੂ ਤੇ ਸਾਬਕਾ ਕੇਂਦਰ ਮੰਤਰੀ ਸੁਖਦੇਵ ਸਿੰਘ ਢੀਂਡਸਾ ਦੇ ਦੇਹਾਂਤ ਤੇ ਦੁੱਖ ਪ੍ਰਗਟ ਕੀਤਾ ਹੈ। ਉਹਨਾਂ ਕਿਹਾ ਕਿ ਢੀਂਡਸਾ ਦਾ ਦੇਹਾਂਤ ਪੰਜਾਬ ਦੀ ਰਾਜਨੀਤੀ ਲਈ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ। ਚੁੱਘ ਦਾ ਕਹਿਣਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਲੰਬੇ ਜਨਤਕ ਸਮੇਂ ਜੀਵਨ ਦੇ ਵਿੱਚ ਸਾਦਗੀ ਦੀ ਸਿਧਾਂਤ ਤੇ ਸੇਵਾ ਦੇ ਆਧਾਰ ਤੇ ਰਾਜਨੀਤੀ ਦਾ ਦਿਸ਼ਾ ਦਿੱਤੀ ਹੈ। ਉੱਥੇ ਹੀ ਉਹਨਾਂ ਦੇ ਰਾਜਨੀਤਿਕ ਜੀਵਨ ਦਾ ਸਿਰਫ ਪੰਜਾਬ ਬਲਕਿ ਪੂਰੇ ਦੇਸ਼ ਦੀ ਰਾਜਨੀਤੀ ਲਈ ਪ੍ਰੇਰਨਾ ਸਰੋਤ ਰਿਹਾ ਹੈ। ਉਹ ਹਮੇਸ਼ਾ ਇੱਕ ਅਜਿਹੇ ਨੇਤਾ ਸਨ ਜਿਨ੍ਹਾਂ ਨੇ ਜਨਤਕ ਹਿੱਤਾਂ ਨੂੰ ਸਭ ਤੋਂ ਉੱਪਰ ਸਮਝਿਆ, ਜਿਨ੍ਹਾਂ ਨੇ ਯੋਗਦਾਨ ਨੂੰ ਆਉਣ ਵਾਲੀਆਂ ਪੀੜ੍ਹੀਆਂ ਦੀ ਯਾਦ ਰੱਖਣਗੀਆਂ।
ਸ਼੍ਰੋਮਣੀ ਅਕਾਲੀ ਦਲ ਦੇ ਵਰਿਸ਼ਠ ਨੇਤਾ ਪਦਮ ਸ਼੍ਰੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦੇ ਅਕਾਲ ਚਲਾਣੇ ਦੀ ਖਬਰ ਬਹੁਤ ਹੀ ਦੁਖਦਾਈ ਹੈ। ਮੇਰੇ ਉਹਨਾਂ ਨਾਲ ਪਰਿਵਾਰਿਕ ਰਿਸ਼ਤੇ ਸਨ। ਜਦੋਂ ਵੀ ਮਿਲਦੇ ਸੀ, ਬੜਾ ਨਿੱਘਾ ਸੁਭਾਅ, ਹਰ ਇੱਕ ਨੂੰ ਪਿਆਰ ਕਰਨ ਵਾਲੇ ਔਰ ਸਭ ਨੂੰ ਦਿਸ਼ਾ ਦੇਣ ਵਾਲੇ ਵਿਅਕਤੀ ਸਨ। ਉਹ ਇੱਕ ਦੂਰਦਰਸ਼ੀ ਨੇਤਾ, ਅਨੁਭਵੀ ਸਾਂਸਦ ਅਤੇ ਲੋਕ ਸੇਵਾ ਲਈ ਸਮਰਪਿਤ ਜੀਵਨ ਜੀਣ ਵਾਲੇ ਵਿਅਕਤੀ ਸਨ। ਪੰਜਾਬ ਦੀ ਰਾਜਨੀਤੀ ਅਤੇ ਦੇਸ਼ ਦੀ ਸੇਵਾ ਲਈ ਉਹਨਾਂ ਦਾ ਯੋਗਦਾਨ ਹਮੇਸ਼ਾ ਯਾਦ ਰੱਖਿਆ ਜਾਏਗਾ। ਵਾਹਿਗੁਰੂ ਜੀ ਉਹਨਾਂ ਦੀ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ 'ਚ ਥਾਂ ਦੇਵੋ ਅਤੇ ਪਰਿਵਾਰ ਨੂੰ ਔਰ ਸਮੂਹ ਪੰਜਾਬ ਦੇ ਲੋਕਾਂ ਨੂੰ ਇਹ ਦੁੱਖ ਸਹਿਣ ਦੀ ਤਾਕਤ ਬਖਸ਼ੋ। ਉਹਨਾਂ ਵਰਗਾ ਨਿੱਘੇ ਸੁਭਾਅ ਵਾਲਾ ਦੂਰਦਰਸ਼ੀ ਨੇਤਾ, ਇੱਕ ਯੁੱਗ ਦਾ ਅੰਤ ਹੋਇਆ। ਜਦੋਂ ਵੀ ਮਿਲਦੇ ਸੀ, ਪੰਜਾਬ ਦੇ ਅੰਦਰ ਨਸ਼ਿਆਂ ਦੇ ਕਾਰਨ ਹੋ ਰਹੀਆਂ ਮੌਤਾਂ, ਆਤੰਕ ਤੇ ਭੈ ਦੇ ਵਾਤਾਵਰਣ ਤੇ ਬੜੀ ਟਿੱਪਣੀਆਂ ਕਰਦੇ ਸੀ। ਉਹਨਾਂ ਦੇ ਮਨ 'ਚ ਬੜੀ ਚਿੰਤਾ ਸੀ ਕਿ ਬੇਰੁਜ਼ਗਾਰੀ ਕਿਸ ਤਰ੍ਹਾਂ ਦੂਰ ਹੋਵੇ, ਕਿਸ ਤਰ੍ਹਾਂ ਪੰਜਾਬ ਦੇ ਅੰਦਰ ਇੰਡਸਟਰੀ ਔਰ ਫਾਰਮਿੰਗ ਦੋਨੋਂ ਸੈਕਟਰ, ਕਾਮਰਸ, ਇਹ ਅੱਗੇ ਵਧਣ ਔਰ ਪੰਜਾਬ ਵਾਪਸ ਆਪਣੀ ਗਰਿਮਾ ਵਰਗੀ ਸਥਿਤੀ 'ਚ ਪਹੁੰਚੇ। ਮੈਂ ਸਮਝਣਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦਾ ਜਾਣਾ ਇੱਕ ਬਹੁਤ ਵੱਡੀ ਛਤੀ ਹੈ ਔਰ ਪੰਜਾਬ ਦੇ ਵਿੱਚ ਇੱਕ ਯੁੱਗ ਦੀ ਸਮਾਪਤੀ ਹੈ। ਇੱਕ ਐਸੇ ਵਿਅਕਤੀ ਜਿਹਦੀ ਰਗਾਂ 'ਚ ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰਾ ਰਸਿਆ ਹੋਇਆ ਸੀ, ਜਿਹੜਾ ਹਮੇਸ਼ਾ ਹੀ ਇੱਕ ਸ਼ਕਤੀਸ਼ਾਲੀ ਵਿਕਸਿਤ ਭਾਰਤ ਦੀ ਸੋਚ ਨੂੰ ਆਪਣੇ ਸਾਹਮਣੇ ਰੱਖ ਕੇ ਕੰਮ ਕਰਦੇ ਸੀ, ਉਹਨਾਂ ਵਰਗੇ ਮਹਾਨ ਵਿਅਕਤੀ ਦਾ ਜਾਣਾ ਇਹ ਜਿੱਥੇ ਪੰਜਾਬ ਦੀ ਵੱਡੀ ਹਾਨੀ ਹੈ, ਮੇਰੇ ਪਰਿਵਾਰ ਵਾਸਤੇ ਵੀ ਇੱਕ ਬੜਾ ਦੁੱਖ ਦਾ ਦਿਨ।